ਅੱਜ ਅਸੀਂ ਖੜ੍ਹੇ ਹਾਂ ਬਾਬਾ ਅੰਬੇਦਕਰ ਸਾਹਿਬ ਚੌਂਕ ਫਿਲੌਰ, ਜਿਹੜਾ ਬੀਤੇ ਦਿਨੀਂ ਅੰਮ੍ਰਿਤਸਰ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਦੇ ਸਟੈਚੂ ਨਾਲ ਹਥੌੜਾ ਮਾਰ ਮਾਰ ਕੇ ਤੋੜਨ ਦੀ ਕੋਸ਼ਿਸ਼ ਕੀਤੀ ਤੇ ਉਹਦੀ ਬੇਅਦਬੀ ਕੀਤੀ ਹੈ। ਉਹਦੇ ਰੋਸ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਕਾਲ ਦੇ ਕੇ ਬੰਦ ਕਰਵਾਇਆ ਗਿਆ ਹੈ। ਆਪਾਂ ਵੇਖਦੇ ਹਾਂ ਅੱਜ ਫਿਲੌਰ ਦੇ ਵਿੱਚ ਵੀ ਅੰਬੇਦਕਰ ਚੌਂਕ ਦੇ ਵਿੱਚ ਜਿਹੜੇ ਸਾਥੀ ਇਕੱਠੇ ਹੋਏ, ਉਹਨਾਂ ਦਾ ਕੀ ਕਹਿਣਾ ਆ। ਬਾਬਾ ਸਾਹਿਬ ਦੇ ਜਿਹੜੇ ਸਟੈਚੂ ਦੀ ਬੇਅਦਬੀ ਕੀਤੀ ਹੈ, ਉਹਨੂੰ ਘੱਟ ਤੋਂ ਘੱਟ ਸਖਤ ਸਜ਼ਾਵਾਂ ਦੇ ਕੇ ਉਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ। ਕੈਮਰਾਮੈਨ ਐਸ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਸੀ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ। ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ, ਤੁਸੀਂ ਇੱਥੇ ਇਕੱਠ ਕੀਤਾ ਅੱਜ?
ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਔਰ ਉਹ ਵਿਅਕਤੀ ਨੂੰ ਭਾਵੇਂ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਅਸੀਂ ਜਿਹੜਾ ਉਹਦੇ ਪਿੱਛੇ ਜਿਹੜੀਆਂ ਤਾਕਤਾਂ, ਉਹ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਉਹ ਜਿਹੜਾ ਉਹਨਾਂ ਤਾਕਤਾਂ ਦੇ ਬਾਰੇ ਜਿਹੜਾ ਹੈਗਾ ਪਤਾ ਕਰਨ, ਜਿਹੜਾ ਪਿੱਛੇ ਇਹਦੇ ਦਿਮਾਗ ਕੰਮ ਕਰ ਰਿਹਾ ਹੈ। ਔਰ ਸਾਡੀ ਇੱਕ ਅਪੀਲ ਵੀ ਆ, ਔਰ ਜਿਹੜਾ ਪੰਜਾਬ 'ਚ ਬੰਦ ਹੋ ਰਿਹਾ, ਜਿਹੜੀਆਂ ਸਾਡੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਕੀਤਾ ਗਿਆ, ਉਹਦੇ ਸਮਰਥਨ ਦੇ ਵਿੱਚ ਅੱਜ ਫਿਲੌਰ ਅੰਬੇਦਕਰ ਚੌਂਕ 'ਚ ਜਿਹੜੇ ਸਾਰੇ ਸਾਡੇ ਸਮਾਜ ਦੇ ਭਰਾ ਜਿਹੜੇ ਇਕੱਠੇ ਹੋਏ ਆ, ਔਰ ਇੱਥੇ ਅੰਬੇਦਕਰ ਚੌਂਕ ਦੇ ਵਿੱਚ ਜਿਹੜਾ ਇੱਕ ਸੰਕੇਤਕ ਜਿਹੜਾ ਧਰਨਾ ਦਿੱਤਾ ਜਾ ਰਿਹਾ ਕਿ ਅਗਰ ਸਰਕਾਰਾਂ ਨੇ ਇਹਦੇ ਪਿਛਲੀਆਂ ਜਿਹੜੀਆਂ ਤਾਕਤਾਂ ਦਾ ਪਰਦਾਫਾਸ਼ ਨਾ ਕੀਤਾ ਤੇ ਜਿਹੜਾ ਸਮਾਜ ਨੂੰ ਨਾਲ ਲੈ ਕੇ ਜਿਹੜਾ ਇੱਕ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਆ, ਉਹ ਉਲੀਕਿਆ ਜਾਊਗਾ।
ਪ੍ਰਧਾਨ ਜੀ, ਇਹ ਜਿਹੜਾ ਨਵਾਂ ਮਸਲਾ ਨਹੀਂ, ਕਾਫੀ ਅੱਗੇ ਵਾਰੀ ਵੀ ਆਪਣੇ ਸਮਾਜ ਨੂੰ ਜਿਹੜੀ ਆ, ਦਲਿਤ ਸਮਾਜ ਨੂੰ ਕੋਈ ਗਾਲਾਂ ਕੱਢਦਾ, ਕੋਈ ਕੁਛ ਕਰਦਾ, ਪਰ ਜਿਹੜਾ ਪ੍ਰਸ਼ਾਸਨ ਉਹਨਾਂ ਤੇ ਬਣਦੀ ਕਾਰਵਾਈ ਨਹੀਂ ਕਰਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਐਦਾਂ ਜੀ ਵੀ ਕਾਰਵਾਈ ਕਰਦੇ ਆ, ਸਿਰਫ ਜਿਹੜੀਆਂ ਛੋਟੀਆਂ ਛੋਟੀਆਂ ਧਾਰਾਵਾਂ ਲਾ ਕੇ ਉਹ ਕਰ ਦਿੰਦੇ ਆ। ਸਾਡੀ ਬੇਨਤੀ ਆ ਵੀ ਇੱਥੇ ਨੈਸ਼ਨਲ ਸਿਕਿਉਰਿਟੀ ਐਕਟ ਆ ਜਿਹੜੀ, ਉਹ ਲਾਈ ਜਾਵੇ। ਜੇ ਕੋਈ ਬੰਦਾ ਮਾੜਾ ਜਿਹਾ ਗਲਤ ਬੋਲਦਾ, ਉਹ 'ਤੇ NSA ਲਾ ਦਿੰਦੇ। ਇਹਨੇ ਤਾਂ ਪੂਰੇ ਰਾਸ਼ਟਰ ਦੇ ਖਿਲਾਫ ਜਿਹੜਾ ਇਹਨੇ ਜਿਹੜਾ ਕੰਮ ਕੀਤਾ, ਉਸ ਬੰਦੇ ਤੇ NSA ਲਾਈ ਜਾਵੇ। ਜਿਹੜੇ ਇਹਦੇ ਪਿੱਛੇ ਦਿਮਾਗ ਹੈ, ਉਹਨਾਂ ਦਾ ਵੀ ਪਤਾ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਇਹ ਕਾਰਵਾਈ ਕੀਤੀ ਜਾਵੇ।
ਜਿਹੜਾ ਹੁਣ ਇੱਕ ਜਿਹੜਾ ਸ਼ਰਾਰਤੀ ਅਨਸਰ ਫੜਿਆ, ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ? ਇਹਦੀ ਕਿਹੜੀ ਸਜ਼ਾ ਹੋਣੀ ਚਾਹੀਦੀ?
ਜਿਹੜੀ ਪਿੱਛੇ ਜਿਹੜੇ ਉਹਦੇ ਬੰਦੇ ਆ, ਉਹਨਾਂ ਦੇ ਬਾਰੇ ਪਤਾ ਲਗਾਇਆ ਜਾਵੇ ਵੀ ਕਿਹਨੇ ਇਹ ਕੰਮ ਕਰਵਾਇਆ, ਕਰਾਉਣ ਵਾਲੇ ਕੌਣ ਹੈ, ਔਰ ਜਿਹੜਾ ਹੈਗਾ ਨੈਸ਼ਨਲ ਸਿਕਿਉਰਿਟੀ ਐਕਟ ਜਿਹੜੀ ਲਾਈ ਜਾਵੇ, ਉਹਦੇ ਸੰਬੰਧੀ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ।
ਆਪਾਂ ਦੇਖਦੇ ਹਾਂ ਵੀ ਜਿਹੜੇ ਅੰਬੇਦਕਰ ਚੌਂਕ ਦੇ ਵਿੱਚ ਜਿਹੜੇ ਸਾਥੀ ਆ, ਰੋਸ ਜ਼ਾਹਰ ਕਰਨ ਲਈ ਚੌਂਕ ਦੇ ਵਿੱਚ ਬੈਠੇ ਆ, ਤੇ ਹੁਣ ਵੇਖਣਾ ਹੋਵੇਗਾ ਵੀ ਜਿਹੜੀਆਂ ਸ਼ਰਾਰਤੀ ਅਨਸਰ ਆ, ਆਪਣੀਆਂ ਜਿਹੜੀਆਂ ਹਰਕਤਾਂ ਬਾਜ਼ ਨਹੀਂ ਆਉਂਦੇ, ਸਰਕਾਰ ਜਿਹੜੀ ਇਹਨਾਂ ਤੇ ਕੀ ਕਾਰਵਾਈ ਕਰਦੀ ਆ। ਆਪਾਂ ਵੀ ਨਾਲੇ ਵੇਖਾਂਗੇ ਵੀ ਇਹਨਾਂ ਨੂੰ ਬੰਦ ਦੇ ਜਿਹੜਾ ਪੰਜਾ ਕਾਲ ਦੀ ਦਿੱਤੀ ਹੋਈ ਆ, ਕਿੰਨਾ ਕੁ ਸਮਰਥਨ ਮਿਲਦਾ ਆ। ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਫਿਲੌਰ ਦੇ ਵਿੱਚ। ਸਾਡੇ ਨਾਲ ਹੁਣ ਜਿਹੜੇ ਸਾਡੇ ਮੇਨ ਫਿਲੌਰ ਦੇ ਕਾਮਰੇਡ ਜਰਨੈਲ ਫਿਲੌਰ ਜੀ ਆਏ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਰਨੈਲ ਸਾਹਿਬ, ਕੀ ਕਹਿਣਾ ਤੁਹਾਡਾ ਫਿਲੌਰ ਸਾਹਿਬ?
ਅੱਜ ਅੰਬੇਦਕਰ ਚੌਂਕ ਫਿਲੌਰ ਵਿਖੇ ਜਿਹੜਾ ਅੱਜ ਰੋਸ ਵਜੋਂ ਜਿਹੜਾ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਬੰਦ ਕੀਤਾ, ਉਹਦੇ ਰੋਸ ਦੇ ਵਜੋਂ ਅੱਜ ਇੱਥੇ ਜਿਹੜਾ ਆ ਅੰਬੇਡਕਰ ਸਭਾਵਾਂ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕੀਤਾ ਜਾ ਰਿਹਾ। ਇਸ ਕਰਕੇ ਅੱਜ ਇੱਥੇ ਇਕੱਠੇ ਹੋਏ ਆ ਵੀ ਅੱਜ ਬੜਾ ਰੋਸ ਆ, ਜਿਹੜਾ ਬਾਬਾ ਸਾਹਿਬ ਦੀ ਮੂਰਤੀ ਨੂੰ ਛੇੜਛਾੜ ਕੀਤੀ ਆ, ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਆ। ਜਿਹੜਾ ਉੱਤੇ ਸੰਵਿਧਾਨ ਸਰੂਪ ਸੀ, ਉਹਨੂੰ ਅੱਗ ਲਾ ਕੇ ਜਾਲਿਆ ਗਿਆ। ਜਿਹੜਾ 26 ਜਨਵਰੀ ਵਾਲੇ ਦਿਨ ਜਿਹੜੀ ਇੱਦਾਂ ਦੀ ਘਿਨਾਉਣੀ ਹਰਕਤ ਕੀਤੀ ਆ, ਉਹਦੀ ਅਸੀਂ ਕਰੜੇ ਸ਼ਬਦਾਂ ਵਿੱਚ ਜਿਹੜੀ ਨਿੰਦਾ ਕਰਦੇ ਆ ਤੇ ਆਮ ਲੋਕਾਂ ਨੂੰ ਅਪੀਲ ਕਰਦੇ ਆ ਵੀ ਸ਼ਾਂਤੀ ਬਣਾਈ ਰੱਖਣ। ਜਿਹੜਾ ਦੋਸ਼ੀ ਆ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ NSI ਉਹਦੇ ਉੱਤੇ ਲਾਇਆ ਜਾਵੇ, ਇਹ ਅਸੀਂ ਮੰਗ ਕਰਦੇ ਆ। ਇਹ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਆ ਉਹ ਸਾਥ ਦੇਣ। ਧੰਨਵਾਦ।
ਤੁਹਾਡੀ ਬੰਦ ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਹੈ ਤੁਹਾਡਾ?
ਇਹ ਅਸਲ ਦੇ ਵਿੱਚ ਫਿਲੌਰ ਦੇ ਵਿੱਚ ਬੰਦ ਦਾ ਸੱਦਾ ਨਹੀਂ ਦਿੱਤਾ, ਬਾਕੀ ਜ਼ਿਲ੍ਹਿਆਂ ਦੇ ਵਿੱਚ ਦਿੱਤਾ ਆ। ਲੁਧਿਆਣੇ ਆ, ਜਲੰਧਰ ਆ, ਫਗਵਾੜਾ ਆ, ਮੋਗਾ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਬੰਦ ਦਾ ਸੱਦਾ ਦਿੱਤਾ ਆ। ਫਿਲੌਰ ਦੇ ਵਿੱਚ ਹਜੇ ਕਾਲ ਇੱਦਾਂ ਦੀ ਨਹੀਂ ਆਈ ਬੰਦ ਦੀ, ਉਹਦਾ ਸਮਰਥਨ ਕਰ ਰਹੇ ਆ ਅਸੀਂ।
ਜਿੱਦਾਂ ਹੁਣ ਜਿਹੜਾ ਇੱਕ ਆਰੋਪੀ ਆ, ਉਹਨੇ ਮਹਾਰਾਜ ਸਟੈਚੂ ਨਾਲ ਬੇਅਦਬੀ ਕੀਤੀ ਹੈ, ਤੁਸੀਂ ਪ੍ਰਸ਼ਾਸਨ ਸਰਕਾਰ ਤੋਂ ਕੀ ਮੰਗ ਕਰਦੇ ਪਏ ਤੇ ਕਿਹੜੀ ਕਾਰਵਾਈ ਕੀਤੀ ਜਾਵੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਉਹ 'ਤੇ ਕਾਰਵਾਈ ਕੀਤੀ ਜਾਵੇ, ਉਹਦੇ ਪਿੱਛੇ ਹੱਥ ਦੱਸਿਆ ਜਾਵੇ ਕਿਹਦਾ ਆ। ਮੰਨ ਲਓ ਵੀ ਅਚਾਨਕ ਤਾਂ ਹੋ ਨਹੀਂ ਸਕਦਾ ਇਹ, ਉਹਦੇ ਮਗਰ ਕਿਸੇ ਏਜੰਸੀਆਂ ਦਾ ਹੱਥ ਹੋ ਸਕਦਾ, ਸਰਕਾਰ ਦਾ ਹੱਥ ਹੋ ਸਕਦਾ, ਕਿਸੇ ਮੰਤਰੀ ਦਾ ਹੱਥ ਹੋ ਸਕਦਾ। ਇਸ ਕਰਕੇ ਉਹਨੂੰ ਵੀ ਨੰਗਾ ਕੀਤਾ ਜਾਵੇ, ਉਹ 'ਤੇ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਵੇ, ਜਿਹੜੀ ਆਉਣ ਵਾਲੇ ਸਮੇਂ 'ਚ ਇੱਦਾਂ ਦੀ ਘਟਨਾ ਨਾ ਵਾਪਰੇ।
ਜਦੋਂ ਵੀ ਇੱਦਾਂ ਦੀ ਘਟਨਾ ਵਾਪਰਦੀ ਆ, ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਕੋਈ ਨਸ਼ੇੜੀ ਦੱਸ ਦਿੰਦਾ, ਕੋਈ ਕੋਈ ਮਨਰੋਗੀ ਦਾ, ਤੁਸੀਂ ਕੀ ਕਹਿਣਾ ਚਾਹੁੰਦੇ ਪਰਿਵਾਰ ਨੂੰ?
ਦੇਖੋ, ਅਸਲ 'ਚ ਜੇ ਉਹ ਨਸ਼ੇੜੀ ਹੁੰਦਾ ਜਾਂ ਉਹ ਮਾਨਸਿਕ ਰੋਗੀ ਹੁੰਦਾ ਤੇ ਉਹ ਪੈਟਰੋਲ ਨਾ ਲਿਆਉਂਦਾ ਤੇ ਉਹ ਉੱਤੇ ਚੜ੍ਹ ਕੇ ਹਥੌੜਿਆਂ ਦੇ ਨਾਲ ਸਾਡੇ ਬਾਬਾ ਸਾਹਿਬ ਦੇ ਸਟੈਚੂ ਨੂੰ ਭੰਨਦਾ ਨਾ।
ਹੈਲੋ, ਹੈਲੋ,
ਜੇ ਉਹ ਮਾਨਸਿਕ ਰੋਗੀ ਹੁੰਦਾ, ਜੇ ਉਹ ਅਸਲ ਦੇ ਵਿੱਚ ਉਹ ਕਿਤੇ ਨਾ ਕਿਤੇ ਉਹਦੇ ਪਿੱਛੇ ਹੱਥ ਆ ਕਿਤੇ ਆਮ ਲੋਕਾਂ ਦਾ, ਮੈਂ ਕਹਿ ਸਕਦਾ ਮੈਂ ਉਹਦੇ ਪਿੱਛੇ ਜਿਹੜਾ ਹੱਥ ਆ ਉਹ ਕਿਸੇ ਨਾ ਕਿਸੇ ਦਾ ਜ਼ਰੂਰ ਹੋ ਸਕਦਾ।
ਇਹ ਤੁਹਾਡਾ ਸਿੰਘ ਸਾਹਿਬ ਕੀ ਕਹਿਣਾ ਇਹਦੇ ਬਾਰੇ?
ਹੈਲੋ,
ਦੇਖੋ, ਇਹ ਜਿਹੜੀਆਂ ਘਟਨਾ ਆ, ਆਏ ਦਿਨ ਨਵੇਂ ਤੋਂ ਨਵੀਂ ਜਿਹੜੀ ਘਟਨਾ, ਕਦੇ ਪਿੰਡਾਂ 'ਚ, ਕਦੇ ਸਾਡੇ ਸਟੈਚੂ ਦੇ ਨਾਲ, ਕਦੇ ਗੁਰਦੁਆਰਿਆਂ ਤੇ ਅਟੈਕ, ਇਹ ਜਿਹੜੀਆਂ ਮੰਦਭਾਗੀਆਂ ਘਟਨਾ ਆ, ਇਹ ਜਾਣ ਬੁੱਝ ਕੇ ਸਰਕਾਰਾਂ ਦੇ ਕਹਿਣ ਤੇ ਹੋ ਰਹੀਆਂ, ਕਿਉਂਕਿ ਦੇਖੋ ਸਟੈਚੂ ਪਹਿਲਾਂ ਵੀ ਉੱਥੇ ਹੀ ਸੀਗਾ, ਬਾਬਾ ਸਾਹਿਬ ਦਾ ਸਟੈਚੂ ਜਿਹੜਾ ਪਹਿਲਾਂ ਵੀ ਉੱਥੇ ਲੱਗਾ ਸੀ, ਜਗ੍ਹਾ ਜਗ੍ਹਾ ਇੱਥੇ ਫਿਲੌਰ ਵੀ ਲੱਗਾ ਆ।
ਹੈਲੋ, ਹੈਲੋ, hello, ਹੈਲੋ, ਹੈਲੋ. ਸਾਰਿਆਂ ਨੂੰ ਜੈ ਭੀਮ ਜੈ ਭਾਰਤ ਜੀ। ਅੱਜ ਅੰਬੇਡਕਰ ਚੌਂਕ ਵਿਖੇ ਜਿਹੜਾ 26 ਦਸੰਬਰ ਨੂੰ ਗਣਤੰਤਰ ਦਿਵਸ ਤੇ ਜਿਹੜੀ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੇ 26 ਜਨਵਰੀ ਗਣਤੰਤਰ ਦਿਵਸ ਤੇ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਿਹੜਾ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ
ਨਵੇਂ ਦਿਨ ਜਿਹੜੀਆਂ ਘਟਨਾ ਹੋਈਆਂ, ਇਹ ਨਿੰਦਣਯੋਗ ਹੈ। ਅਸੀਂ ਤਾਂ ਸਮਾਜ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਆ, ਪਹਿਲਾਂ ਇਹਨਾਂ ਦੀ ਛਿੱਤਰ ਪਰੇਡ ਆਪ ਕਰਿਆ ਕਰੋ ਚੰਗੀ, ਫਿਰ ਪ੍ਰਸ਼ਾਸਨ ਤੋਂ ਉਹਨਾਂ ਤੋਂ ਪੁੱਛੇ ਵੀ ਤੁਹਾਨੂੰ ਭੇਜਦਾ ਕੌਣ ਆ, ਮੇਰਾ ਤਾਂ ਇਹੀ ਕਹਿਣਾ।
ਹੁਣ ਆਪਾਂ ਤੁਹਾਡੀ ਗੱਲ ਕਰਦੇ ਹਾਂ ਪੁਰਸ਼ੋਤਮ ਫਲੌਰ ਜੀ, ਜਿਹੜੇ ਇੱਥੇ ਮੌਕੇ ਤੇ ਮੌਜੂਦ ਆ, ਆਪਾਂ ਦੇਖਦੇ ਹਾਂ ਵੀ ਕਿੱਥੇ ਘੁੰਮਦੇ ਆ, ਕੀ ਗੱਲਬਾਤ ਕਰਨਾ ਚਾਹੁੰਦੇ ਆ।
ਗਈ ਆ ਔਰ ਉਹਦੇ ਸੰਬੰਧ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਸਮਾਜਿਕ ਜਥੇਬੰਦੀਆਂ, ਬਾਬਾ ਸਾਹਿਬ ਦੇ ਮੰਨਣ ਵਾਲੀਆਂ, ਉਹਨਾਂ ਦੇ ਜਿਹੜੇ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਵੱਲੋਂ ਜਿਹੜੀ ਕਾਫੀ ਜਗ੍ਹਾ ਤੇ ਜਿਹੜਾ ਬੰਦ ਕੀਤਾ ਗਿਆ ਔਰ ਫਿਲੌਰ ਦੇ ਵਿੱਚ ਵੀ ਜਿਹੜਾ ਸਾਰੀਆਂ ਜਿਹੜੀਆਂ ਸਭਾਵਾਂ
ਸਰ, ਜਿੱਦਾਂ ਅੱਜ ਤੁਸੀਂ ਰੋਸ ਜ਼ਾਹਰ ਕੇ ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ?
ਉਹ ਵੀ ਸਾਡੇ ਦਰਮਿਆਨ ਪਹੁੰਚੇ ਆ ਔਰ ਸਾਡੇ ਜਮਹੂਰੀ ਕਿਸਾਨ ਸਭਾ ਦੇ ਜਰਨੈਲ ਫਿਲੌਰ ਜੀ ਔਰ ਮਾਸਟਰ ਹੰਸਰਾਜ ਜੀ ਔਰ ਪੁਰਸ਼ੋਤਮ ਫਿਲੌਰ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ ਔਰ ਅੰਬੇਦਕਰ ਸੈਨਾ ਆਫ ਇੰਡੀਆ ਦੀ ਪੂਰੀ ਜਿਹੜੀ ਟੀਮ ਆ ਜ਼ਿਲ੍ਹਾ ਜਲੰਧਰ ਦੀ, ਉਹ ਸਾਡੇ ਦਰਮਿਆਨ ਪਹੁੰਚੀ ਆ। ਪ੍ਰਧਾਨ ਸਾਹਿਬ ਔਰ ਜਿੰਨੇ ਵੀ ਅਹੁਦੇਦਾਰ ਆ, ਮੈਂਬਰ ਸਾਹਿਬਾਨ, ਉਹ ਵੀ ਸਾਰੇ ਬੱਚੇ ਸਾਡੇ ਦਰਮਿਆਨ ਪਹੁੰਚੇ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਆ ਕੇ ਜਿਹੜਾ ਪੰਡਾਲ ਦੇ ਵਿੱਚ ਬੈਠੋ ਔਰ ਤਾਂ ਜੋ ਜਿਹੜਾ ਆਪਾਂ ਜਿਹੜਾ ਪ੍ਰੋਗਰਾਮ ਹੈ ਇਹਨੂੰ ਸ਼ੁਰੂ ਕਰ ਸਕੀਏ।
ਉਹਨਾਂ ਦੇ ਵਿਚਾਰਾਂ ਨੂੰ ਮਾਰਨ ਦੀ ਕੋਸ਼ਿਸ਼ ਕਰਨੀ ਬੜੀ ਸਖਤ ਸ਼ਬਦਾਂ ਦੇ ਵਿੱਚ
ਔਰ ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ।
ਪਠਾਲ ਲਓ, ਪਠਾਲ ਪਠਾਲ ਲਓ।
ਜਿੱਦਾਂ ਆਪਾਂ ਦੇਖਦੇ ਹਾਂ ਵੀ ਅੱਜ ਇੱਕ ਵਾਰੀ ਪਹਿਲੀ ਵਾਰ ਨਹੀਂ ਬੇਅਦਬੀ, ਅੱਗੇ ਵੀ ਬੇਅਦਬੀਆਂ ਹੁੰਦੀਆਂ।
ਜੀ।
ਜਦੋਂ ਵੀ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਆ ਜਾਂ ਜਿਹੜੇ ਕੋਈ ਉਹਨਾਂ ਨਾਲ ਸਾਥੀ ਖੜੇ ਹੁੰਦੇ ਆ ਜਾਂ ਪਰਿਵਾਰ ਹੁੰਦੇ ਆ, ਜਾਂ ਤਾਂ ਮੰਦਬੁੱਧੀ ਕਹਿੰਦੇ, ਨਸ਼ੇੜੀ ਕਹਿ ਦਿੰਦੇ ਆ। ਤੁਸੀਂ ਪ੍ਰਸ਼ਾਸਨ ਤੋਂ ਕੀ ਇਹਨਾਂ ਦੇ ਖਿਲਾਫ ਧਾਰਾਵਾਂ ਲਵਾਉਣਾ ਚਾਹੁੰਦੇ ਹੋ, ਕੀ ਕਹਿੰਦੇ ਹੋ?
ਔਰ ਇਹਦੇ ਵਿੱਚ ਮੈਂ ਇੱਕ ਗੱਲ ਤੁਹਾਨੂੰ ਪਹਿਲਾਂ ਕਲੀਅਰ ਕਰ ਦੇਣੀ ਜ਼ਰੂਰੀ ਚਾਹੁੰਦਾ ਕਿ ਜਦੋਂ ਕੋਈ ਵੀ ਇਸ ਤਰੀਕੇ ਦਾ ਵਰਤਾਰਾ ਵਰਤਦਾ, ਤੇ ਚਾਹੇ ਪਰਿਵਾਰ ਹੋਵੇ ਚਾਹੇ ਪ੍ਰਸ਼ਾਸਨ ਹੋਵੇ, ਉਹਨੂੰ ਮੰਦਬੁੱਧੀ ਬੁੱਧੀ ਕਹਿ ਕੇ ਉਹਨੂੰ ਇਸ ਸਾਰੀ ਘਟਨਾ ਤੋਂ ਬਰੀ ਕਰ ਦਿੱਤਾ ਜਾਂਦਾ। ਪਰ ਜੇ ਜਿਹੜਾ ਬੰਦਾ ਉਸ ਦਿਨ ਨੂੰ ਟਾਰਗੇਟ ਕਰਕੇ ਉਹਨਾਂ ਦੀ ਪ੍ਰਤਿਭਾ ਨੂੰ ਐਜ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਜਦੋਂ ਉਹਨੂੰ ਨੀਚੇ ਹੇਠਾਂ ਉਤਾਰਿਆ ਜਾ ਰਿਹਾ ਤੇ ਉਹ ਹੇਠਾਂ ਆ ਕੇ ਉਹ ਆਪਣੇ ਵੱਲੋਂ ਇਹ ਬਿਆਨ ਦੇਵੇ ਕਿ ਖਾਲਸਾ ਜੀ, ਅਸੀਂ ਹਿੰਦੂਆਂ ਦਾ ਅੰਗ ਨਹੀਂ, ਤਾਂ ਉਦੋਂ ਸਾਨੂੰ ਇਹ ਗੱਲ ਸਮਝ ਲੱਗਦੀ ਆ ਵੀ ਇਹ ਉਹ ਮੰਦਬੁੱਧੀ ਨਹੀਂ, ਕਿਤੇ ਨਾ ਕਿਤੇ ਉਹ ਸੋਚੀਆਂ ਸਮਝੀਆਂ ਸਾਜ਼ਿਸ਼ਾਂ ਦਾ ਜਿਹੜਾ ਹਿੱਸਾ ਆ ਉਹ ਬਣਿਆ ਆ। ਇਸ ਕਰਕੇ ਬਹੁਤ ਮੰਦਭਾਗੀ ਘਟਨਾ ਦੇ ਇਹਦੇ ਵਿੱਚ ਪ੍ਰਸ਼ਾਸਨ ਦਾ, ਪੰਜਾਬ ਸਰਕਾਰ ਦਾ, ਕੇਂਦਰ ਸਰਕਾਰ ਦਾ ਫੇਲੀਅਰ ਆ, ਬਹੁਤ ਵੱਡਾ ਫੇਲੀਅਰ ਆ।
ਸਰਪੰਚ ਸਾਹਿਬ, ਜਦੋਂ ਤੁਸੀਂ ਇੱਥੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਆ, ਤੁਹਾਡਾ ਕੀ ਕਹਿਣਾ ਆ? ਇਹ ਆਪਣੇ ਹੈਗੇ ਆ ਪ੍ਰੀਤਮ ਲਾਲ ਸ਼ੌਂਕੀ, ਸਰਪੰਚ ਪਿੰਡ ਸੈਫਾਬਾਦ ਤੋਂ। ਇਹ ਅੱਜ ਧਰਨੇ ਵਿੱਚ ਸ਼ਮੂਲੀਅਤ ਕੀਤੀ ਆ ਵੀ ਜਿਹੜੇ ਬਾਬਾ ਸਾਹਿਬ ਸਟੈਚੂ ਬੇਅਦਬੀ ਹੋਈ, ਆਪਾਂ ਪੁੱਛਦੇ ਵੀ ਇਹਨਾਂ ਦਾ ਕੀ ਕਹਿਣਾ ਆ। ਹਾਂਜੀ ਸਰਪੰਚ ਸਾਹਿਬ, ਤੁਹਾਡਾ ਕੀ ਕਹਿਣਾ ਜੀ?
ਤੋਂ ਪਹਿਲਾਂ ਤਾਂ ਮੈਂ ਆਪਣੇ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹ ਕਿਰਪਾ ਕਰਕੇ ਇੱਥੇ ਬਹਿ ਜਾਣ।
ਮਾੜੀ ਗੱਲ ਹੈ ਜੀ। ਬਹੁਤ ਮਾੜੀ ਗੱਲ ਹੈ ਇਹ।
ਤਾਂ ਜੋ
ਹਰਕਤ ਕੀਤੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ
ਇਹ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਆ, ਕਿਉਂ ਦਿੱਤੀ ਗਈ ਆ, ਕਿਸ ਪਰਪਸ ਕਰਕੇ ਦਿੱਤੀ ਗਈ ਆ, ਕਿਉਂ ਦਿੱਤੀ ਗਈ ਆ? ਇਹ ਜਿਹੜੀਆਂ ਅੱਜ ਇੱਥੇ ਸੰਸਥਾਵਾਂ ਇਕੱਠੀਆਂ ਹੋਈਆਂ ਆ, ਇਹ ਸਾਂਝੀਆਂ ਸੰਸਥਾਵਾਂ ਇਕੱਠੀਆਂ ਹੋਈਆਂ ਜਿਨ੍ਹਾਂ
ਇਹ ਆ ਸਾਡੇ ਸ਼ਹਿਰ ਦੇ ਜਿਹੜੇ ਸੁਰੱਖਿਆ ਮੁਲਾਜ਼ਮ ਆ, ਤਨ ਦੇ ਨਾਲ ਡਿਊਟੀ ਨਿਭਾ ਰਹੇ ਨੇ, ਮੁਹੰਮਦ ਅਲੀ ਖਾਨ, ਕੁਲਦੀਪ ਤੇ ਸਾਡੇ ਸਬ ਇੰਸਪੈਕਟਰ ਸਾਹਿਬ ਅਨਵਰ ਮਸੀਹ ਜੀ।
ਮੈਂ ਅੱਜ ਇਸ ਮੰਚ ਦੇ ਉੱਤੇ ਇਹ ਚੀਜ਼ ਦੱਸਣਾ ਚਾਹੁੰਦਾ ਆ ਕਿ ਬੰਦ ਦੀ ਕਾਲ ਕਿਉਂ ਦਿੱਤੀ ਗਈ ਆ। 26 ਜਨਵਰੀ ਵਾਲੇ ਦਿਨ ਇੱਕ ਨੌਜਵਾਨ ਮੁੰਡਾ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਚੜ੍ਹ ਕੇ ਚਾਰ ਹਥੌੜੇ ਮਾਰਦਾ ਆ, ਪਲੱਸ ਹਥੌੜੇ ਮਾਰਨ ਤੋਂ ਪਹਿਲਾਂ ਉਹ ਸੰਵਿਧਾਨ ਦੀ ਪ੍ਰਤਿਮਾ ਨੂੰ ਜਾਲਦਾ ਆ। ਉਹ ਇਸ ਚੀਜ਼ ਦਾ ਅਨੁਸ਼ਾਸਨ ਦਿਵਾਉਂਦਾ ਆ ਕਿ ਮੈਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਜਦੋਂ ਉਸ ਲੜਕੇ ਨੂੰ, ਆਕਾਸ਼ ਸਿੰਘ ਨੂੰ ਫੜਿਆ ਗਿਆ ਤਾਂ ਉਹ ਵੀਡੀਓ ਦੇ ਵਿੱਚ ਚੱਲਦਾ ਚੱਲਦਾ ਇੱਕ ਚੀਜ਼ ਕਹਿ ਰਿਹਾ ਆ ਕਿ ਸਿੱਖ ਆ ਜਿਹੜੇ, ਉਹ ਹਿੰਦੂਆਂ ਦਾ ਅੰਗ ਨਹੀਂ ਹੈ। ਉਹਦੀ ਮਾੜੀ ਮਾਨਸਿਕਤਾ, ਕਿਉਂਕਿ ਕੁਝ ਸਮਾਂ ਪਹਿਲਾਂ ਇਹ ਚੀਜ਼ ਉਛਲੀ ਸੀ ਕਿ ਸੰਵਿਧਾਨ ਦੇ ਵਿੱਚ ਇੱਕ ਚੀਜ਼ ਲੋਕਾਂ ਵੱਲੋਂ ਅਫਵਾਈ ਗਈ ਸੀ ਕਿ ਜਿਹੜੇ ਹਿੰਦੂ ਆ, ਜਿਹੜੇ ਸਿੱਖ ਆ, ਉਹ ਹਿੰਦੂਆਂ ਦੇ ਵਿੱਚੋਂ ਨਿਕਲ ਕੇ ਸਿੱਖ ਬਣੇ ਆ, ਮਤਲਬ ਕਿ ਉਹ ਇੱਕ ਅੰਗ ਆ। ਪਰ ਸੰਵਿਧਾਨ ਦੇ ਆਰਟੀਕਲ 25 ਦੇ ਵਿੱਚ ਇਹ ਚੀਜ਼ ਕਿਤੇ ਵੀ ਮੈਂਸ਼ਨ ਨਹੀਂ। ਤੁਸੀਂ ਪੜ੍ਹ ਸਕਦੇ ਆ, ਗੂਗਲ ਤੋਂ ਸਰਚ ਕਰ ਸਕਦੇ ਆ ਕਿ ਆਰਟੀਕਲ 25 ਦੇ ਵਿੱਚ ਕੀ ਮੈਂਸ਼ਨ ਆ। ਆਰਟੀਕਲ 25 ਦੇ ਵਿੱਚ ਮੈਂਸ਼ਨ ਆ ਕਿ ਕੋਈ ਵੀ ਧਰਮ ਤੁਸੀਂ ਅਪਣਾ ਸਕਦੇ ਆ, ਤੁਹਾਨੂੰ ਫਰੀਡਮ ਆ, ਤੁਹਾਨੂੰ ਆਜ਼ਾਦੀ ਆ, ਔਰ ਕੋਈ ਵੀ ਸਿੱਖ, ਬੁੱਧਿਸਟ, ਜੈਨ, ਕ੍ਰਿਸਚਨ, ਕੋਈ ਵੀ ਹਿੰਦੂ ਧਰਮ ਚੋਂ ਨਿਕਲਿਆ ਨਹੀਂ ਹੈ। ਪਹਿਲੀ ਗੱਲ ਉਸ ਲੜਕੇ ਨੇ ਕਲੀਅਰ ਮੈਂ ਕਰ ਦਿੰਦਾ ਆ ਕਿ ਬਈ ਉਹ ਜਿਹੜਾ ਵੀਡੀਓ ਦੇ ਵਿੱਚ ਗੱਲ ਕਹਿ ਰਿਹਾ ਆ ਕਿ ਬਈ ਸਿੱਖ ਆ ਜਿਹੜੇ, ਉਹ ਹਿੰਦੂਆਂ ਦਾ ਅੰਗ ਆ, ਸੰਵਿਧਾਨ ਕਹਿ ਰਿਹਾ, ਪਰ ਸੰਵਿਧਾਨ ਕਿਤੇ ਨਹੀਂ ਕਹਿ ਰਿਹਾ, ਕਿਤੇ ਮੈਂਸ਼ਨ ਨਹੀਂ ਹੈਗਾ। ਇਹ ਸਾਡੀ ਐਸਸੀ ਸਮਾਜ ਦੀ, ਵਾਲਮੀਕੀ ਸਮਾਜ ਦੀ, ਸਾਡੀ ਜੋ ਸਿੱਖ ਭਾਈਚਾਰੇ ਦੇ ਨਾਲ ਬਣੀ ਹੋਈ ਸਾਂਝ ਆ, ਇਹ ਆਰਐਸਐਸ ਦਾ ਇੱਕ ਉਹ ਨੁਮਾਇੰਦਾ ਆ ਔਰ ਜਿਹਨੇ
ਮੈਂ ਕਹਿੰਦਾ 1.5 ਮਿੰਟ।